ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੇ ਨਾਲ ਇਹ ਸ਼ੇਅਰ ਕਰਨ ਲੱਗੇ ਆ, ਉਹ ਇਹ ਵੀਡੀਓ ਦਿਖਾਉਣ ਤੋਂ ਪਹਿਲਾਂ ਅੱਜ ਦੀ ਇਸ ਵੀਡੀਓ ਬਾਰੇ ਇੰਟਰੋ ਦੇਣੀ ਬੇਹੱਦ ਜ਼ਰੂਰੀ ਹੈ, ਕਿਉਂਕਿ ਅੱਜ ਦੀ ਜੋ ਵੀਡੀਓ ਬਣਾਈ ਹੈ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਖਾਲਸੇ ਦੀ ਜਨਮ ਭੂਮੀ ਤੋਂ ਬਣਾਈ ਹੈ। ਜਦੋਂ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਮੱਥਾ ਟੇਕਣ ਗਏ ਹੋਵੋਗੇ ਤਾਂ ਗੁਰਦੁਆਰਾ ਸਾਹਿਬ ਤੋਂ ਜਦੋਂ ਤੁਸੀਂ ਕਿਲ੍ਹਾ ਆਨੰਦਗੜ੍ਹ ਵਾਲੀ ਸਾਈਡ ਨੂੰ ਜਾਂਦੇ ਹੋ, ਜਦੋਂ ਤੁਸੀਂ ਵਿਰਾਸਤ ਖਾਲਸਾ ਵੱਲ ਨੂੰ ਜਾਂਦੇ ਹੋ, ਤਾਂ ਰਸਤੇ ਦੇ ਵਿੱਚ ਖੱਬੇ ਹੱਥ ਤੁਸੀਂ ਕਈ 10 ਤੋਂ 15 ਰੇਹੜੀਆਂ ਲੱਗੀਆਂ ਹੋਈਆਂ ਦਿਖਾਈ ਦਿੱਤੀਆਂ ਹੋਣਗੀਆਂ ਤੁਹਾਨੂੰ, ਤੇ ਤੁਹਾਡਾ ਮਨ ਵੀ ਇਹਨਾਂ ਰੇਹੜੀਆਂ ਨੂੰ ਦੇਖ ਕੇ ਖੁਸ਼ ਹੋਇਆ ਹੋਵੇਗਾ, ਕਿਉਂਕਿ ਇਹਨਾਂ ਰੇਹੜੀਆਂ ਤੇ ਜਿੰਨੇ ਵੀ ਨੌਜਵਾਨ ਕੰਮ ਕਰ ਰਹੇ ਨੇ, ਰੇਹੜੀਆਂ ਲਗਾ ਰਹੇ ਨੇ, ਸਾਰੇ ਸਿਰ ਤੇ ਦਮਾਲੇ ਸਜਾ ਕੇ ਰੇਹੜੀਆਂ ਲਗਾਉਂਦੇ ਨੇ। ਹੁਣ ਇਸ ਤੋਂ ਵੀ ਤੁਹਾਨੂੰ ਹੈਰਾਨੀਜਨਕ ਸੱਚ ਦੱਸ ਦਿੰਦੇ ਹਾਂ ਕਿ ਇਹ ਸਾਰੇ ਦੇ ਸਾਰੇ ਨੌਜਵਾਨ ਪ੍ਰਵਾਸੀ ਨੇ। ਹੁਣ ਜੇਕਰ ਤਾਂ ਇਹ ਨੌਜਵਾਨ ਸਿਰ ਤੇ ਦਮਾਲਾ ਇਸ ਲਈ ਸਜਾਉਂਦੇ ਨੇ ਕਿ ਇਹਨਾਂ ਨੂੰ ਸਿੱਖੀ ਦੇ ਨਾਲ ਪਿਆਰ ਹੈ ਤੇ ਇਹ ਪੰਜਾਬ ਦੇ ਨਾਲ ਪਿਆਰ ਕਰਦੇ ਨੇ, ਸਤਿਕਾਰ ਕਰਦੇ ਨੇ ਸਿੱਖ ਧਰਮ ਦਾ, ਫਿਰ ਤਾਂ ਅਸੀਂ ਇਹਨਾਂ ਨੂੰ ਸਲਿਊਟ ਕਰਦੇ ਹਾਂ ਕਿ ਇਹਨਾਂ ਦੀ ਭਾਵਨਾ ਜੋ ਸਿੱਖ ਧਰਮ ਦੇ ਲਈ ਆ। ਪਰ ਜੇਕਰ ਇਹ ਦਮਾਲੇ ਇਸ ਲਈ ਸਜਾਉਂਦੇ ਨੇ ਕਿ ਇਹ ਪੰਜਾਬੀਆਂ ਦੀਆਂ, ਖਾਸ ਕਰਕੇ ਸਿੱਖਾਂ ਦੀਆਂ ਅੱਖਾਂ ਦੇ ਵਿੱਚ ਘੱਟਾ ਝੋਕ ਕੇ ਉਹਨਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਕੇ ਆਪਣੀ ਦੁਕਾਨਦਾਰੀ ਚਲਾ ਸਕਣ, ਤਾਂ ਅਸੀਂ ਇਹਨਾਂ ਨੂੰ ਲਾਹਨਤਾਂ ਪਾਉਂਦੇ ਹਾਂ। ਕਿਉਂਕਿ ਦੱਸ ਦਈਏ ਕਿ ਦੁੱਖ ਹੁੰਦਾ ਹੈ ਕਿ ਆਖਿਰ ਸਾਡੇ punjabi ਚਲੇ ਹੀ ਕਿੱਥੇ ਗਏ? ਸਾਰੇ ਦਾ ਸਾਰਾ punjab ਤਾਂ ਨਹੀਂ ਕਿਤੇ ਖਾਲੀ ਹੋ ਗਿਆ, ਸਾਰੇ ਦਾ ਸਾਰਾ punjab ਤਾਂ ਵਿਦੇਸ਼ਾਂ 'ਚ ਨਹੀਂ ਚਲਿਆ ਗਿਆ, ਫਿਰ ਕਿੱਥੇ ਗਏ ਸਾਡੇ ਉਹ punjabi ਜਿਹੜੇ ਰੇਹੜੀਆਂ ਲਗਾਉਂਦੇ ਸੀ? ਸਾਡੇ ਭੈਣ ਭਰਾ ਉਹ ਕਿੱਥੇ ਗਏ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਸੀ? ਕਿਤੇ ਕਿਉਂ ਦਿਖਾਈ ਨਹੀਂ ਦਿੰਦੇ? ਸਾਡੇ ਗੁਰੂ ਘਰਾਂ ਦੇ ਵਿੱਚ ਵੀ ਹੁਣ ਇਹ ਪ੍ਰਵਾਸੀ ਵੜ ਗਏ ਨੇ। ਹਾਲਾਂਕਿ ਇੱਥੇ ਤਾਂ ਫੇਰ ਇਹਨਾਂ ਨੇ ਇੱਕ ਮਰਿਆਦਾ ਦੇ ਵਿੱਚ ਦਮਾਲੇ ਸਜਾਏ ਹੋਏ ਨੇ। ਕਈ ਗੁਰੂ ਘਰਾਂ ਦੇ ਬਾਹਰ ਤਾਂ ਕਿਵੇਂ ਨੰਗੇ ਸਿਰ ਖੜ੍ਹੇ ਨੇ, ਕਿਵੇਂ ਤੰਬਾਕੂ ਖਾ ਰਹੇ ਨੇ। ਭੱਠਾ ਸਾਹਿਬ ਗੁਰਦੁਆਰਾ ਸਾਹਿਬ ਦੀ ਜੋ ਤੁਹਾਨੂੰ ਵੀਡੀਓ ਦਿਖਾਈ ਸੀ, ਉਹ ਉਸਦੀ ਪੂਰੀ ਹਾਮੀ ਭਰਦੀ ਸੀ, ਪੂਰਾ ਖੁਲਾਸਾ ਪਰਦਾਫਾਸ਼ ਕਰਦੀ ਸੀ। ਤੇ ਦੋਸਤੋ, ਆਓ ਤੁਸੀਂ ਇਹਨਾਂ ਨੌਜਵਾਨਾਂ ਦੀ ਵੀਡੀਓ ਵੀ ਦੇਖੋ। ਇਹ ਵੀਡੀਓ ਅਸੀਂ ਇੱਕ ਪੋਜ਼ਿਟਿਵ ਵੇ ਦੇ ਨਾਲ ਬਣਾਈ ਹੈ। ਇਹਨਾਂ ਨੌਜਵਾਨਾਂ ਨੂੰ ਸਿਰਫ ਕੁਝ ਕੁ ਸਵਾਲ ਪੁੱਛੇ ਨੇ ਕਿ ਇਹ ਦਮਾਲੇ ਆਪ ਸਜਾਉਂਦੇ ਨੇ, ਕਿ ਇਹ punjab ਦੇ ਰਹਿਣ ਵਾਲੇ ਨੇ? ਤਾਂ ਦੱਸ ਦਈਏ ਕਿ ਜਿੰਨਾ ਪਤਾ ਲੱਗਿਆ ਕਿ ਸਾਰੇ ਦੇ ਸਾਰੇ ਨੌਜਵਾਨ ਪ੍ਰਵਾਸੀ ਨੇ ਤੇ ਹੁਣ ਦਮਾਲੇ ਸਜਾ ਕੇ ਇੱਥੇ ਰੇਹੜੀਆਂ ਲਗਾ ਰਹੇ ਨੇ, ਤੇ ਰੇਹੜੀਆਂ ਦੇ ਨਾਂ ਵੀ ਮਾਲਵਾ ਸਪੈਸ਼ਲ, ਯਾਨੀ ਕਿ punjab ਦੇ ਨਾਂ ਤੇ, ਜੋ ਕਿ ਕਿਤੇ ਨਾ ਕਿਤੇ ਸ਼ੱਕ ਪੈਦਾ ਕਰਦਾ ਇਹਨਾਂ ਦੀ ਨੀਅਤ ਤੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਤਾਂ ਇਹ ਵੀ ਦੱਸ ਦਈਏ ਕਿ ਜਦੋਂ ਅਸੀਂ ਇਹ ਵੀਡੀਓ ਬਣਾ ਲਈ ਤਾਂ ਇਹ ਸਾਰੇ ਰੇਹੜੀਆਂ ਵਾਲੇ ਨੌਜਵਾਨ ਇਕੱਠੇ ਹੋ ਕੇ ਸਾਡੇ ਕੋਲ ਆਏ ਅਤੇ ਪੁੱਛਣ ਲੱਗੇ ਕਿ ਤੁਸੀਂ ਕਿਸ ਵੇ ਦੇ ਨਾਲ ਇਹ ਵੀਡੀਓ ਪਾਵੋਗੇ, ਇਸ ਦੇ ਵਿੱਚ ਕੋਈ ਕੱਟ ਵੱਢ ਤਾਂ ਨਹੀਂ ਕਰੋਗੇ? ਤਾਂ ਅਸੀਂ ਦੱਸ ਦਈਏ ਕਿ ਵੀਡੀਓ ਅਸੀਂ ਉਦੋਂ ਵੀ ਇਹਨਾਂ ਨੂੰ ਕਿਹਾ ਕਿ ਅਸੀਂ ਕੱਟ ਵੱਢ ਕਰਦੇ ਨਹੀਂ, ਅਸੀਂ ਤਾਂ ਪੰਜਾਬੀਆਂ ਨੂੰ ਸੱਚ ਦਿਖਾਉਂਦੇ ਹਾਂ। ਸੱਚ ਨੂੰ ਸਮਝਣਾ ਨਾ ਸਮਝਣਾ ਅੱਗੇ ਦੇਖਣ ਵਾਲੇ ਤੇ ਨਿਰਭਰ ਕਰਦਾ। ਤੇ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਮਨਾਂ ਦੇ ਵਿੱਚ ਕੀ ਡਰ ਸੀ, ਕਿਉਂ ਇਹ ਵੀਡੀਓ ਨੂੰ ਲੈ ਕੇ ਚਿੰਤਤ ਹੋ ਗਏ, ਇਹ ਤਾਂ ਇਹ ਆਪ ਹੀ ਜਾਣਦੇ ਹੋਣਗੇ। ਬਾਕੀ ਤੁਸੀਂ ਦੇਖੋ ਤੇ ਤੁਸੀਂ ਜ਼ਰੂਰ ਦੱਸਣਾ ਕਿ ਇਹਨਾਂ ਨੌਜਵਾਨਾਂ ਨੇ ਕਿਉਂ ਇੱਥੇ ਦਮਾਲੇ ਸਜਾਏ ਹੋਏ ਨੇ? ਕੀ ਇਹ ਸਿੱਖ ਧਰਮ ਦਾ ਸਤਿਕਾਰ ਕਰਦੇ ਨੇ ਜਾਂ ਫਿਰ ਆਪਣੀ ਦੁਕਾਨਦਾਰੀ ਚਲਾਉਣ ਦੇ ਲਈ ਇਹ ਦਮਾਲੇ ਬੰਨੇ ਹੋਏ ਨੇ? ਜ਼ਰੂਰ ਦੱਸਿਓ। ਤੇ ਫਿਰ ਦੱਸ ਦਿੰਦੇ ਹਾਂ ਕਿ ਵੀਡੀਓ ਪੂਰੀ ਪੋਜ਼ੀਟਿਵ ਵੇ ਦੇ ਵਿੱਚ ਹੈ, ਕੁਝ ਵੀ ਨੈਗੇਟਿਵ ਗੱਲ ਨਹੀਂ ਕੀਤੀ, ਕਿਉਂਕਿ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਅਸੀਂ ਖੜ੍ਹੇ ਸੀ ਤੇ ਇਹਨਾਂ ਨੂੰ ਸਿੰਪਲ ਸਵਾਲ ਹੀ ਪੁੱਛੇ ਨੇ। ਆਓ ਦੇਖੋ ਇਹ ਵੀਡੀਓ। ਹੋਰ ਅਪਡੇਟਸ ਨਾਲ ਬਣੇ ਰਹਿਣ ਦੇ ਲਈ ਤੇ ਸਾਡੀਆਂ ਦੁਆਰਾ ਚਲਾਈਆਂ ਗਈਆਂ ਮੁਹਿੰਮਾਂ ਨੂੰ ਆਪਣੇ ਵੱਲੋਂ ਸਾਥ ਦੇਣ ਦੇ ਲਈ, ਜੇਕਰ ਤੁਸੀਂ ਚਾਹੁੰਦੇ ਹੋ ਕਿ ਅੱਗੇ ਵੀ ਮੁਹਿੰਮਾਂ ਚੱਲਦੀਆਂ ਰਹਿਣ, ਤਾਂ ਤੁਹਾਡਾ ਇੱਕੋ ਇੱਕ ਸਾਥ ਚਾਹੀਦਾ ਕਿ ਵੀਡੀਓ ਨੂੰ, ਇਸ ਮੁਹਿੰਮ ਨੂੰ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰੋ ਤੇ ਇਹਨਾਂ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ WhatsApp groups ਵਗੈਰਾ 'ਚ ਆਪਣੇ ਸਕੇ ਸੰਬੰਧੀਆਂ, ਦੋਸਤਾਂ ਨਾਲ, ਨਜ਼ਦੀਕੀਆਂ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ। ਤੁਹਾਡਾ ਇਹੀ ਸਾਥ ਚਾਹੀਦਾ। ਤੁਹਾਡੇ ਇਸੇ ਹੌਸਲੇ ਦੇ ਨਾਲ ਅਸੀਂ ਇਹ ਮੁਹਿੰਮ ਨੂੰ ਪਹਿਲਾਂ ਵੀ ਚੱਲਦੇ ਰੱਖਿਆ ਤੇ ਗੁਰੂ ਸਾਹਿਬ ਜਦੋਂ ਤੱਕ ਚਾਹੁਣਗੇ, ਉਹਨਾਂ ਦੀ ਕਿਰਪਾ ਹੋਵੇਗੀ, ਆਖਰੀ ਸਾਹ ਤੱਕ ਇਹ ਮੁਹਿੰਮ ਚੱਲਦੀ ਵੀ ਰੱਖਾਂਗੇ, ਜਦੋਂ ਤੱਕ ਇਸ ਦੇ ਸਾਰਥਕ ਨਤੀਜੇ ਸਾਹਮਣੇ ਨਹੀਂ ਆਉਣ ਲੱਗ ਜਾਂਦੇ। ਸੰਗਤ ਜੀ, ਗੁਰਦੁਆਰਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਬੈਕ ਸਾਈਡ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਰਸਤੇ 'ਤੇ ਖੜ੍ਹੇ ਹਾਂ, ਜਿੱਥੇ ਕਿ ਤੁਸੀਂ ਦਮਾਲੇ ਵਾਲੇ ਨੌਜਵਾਨਾਂ ਦੀਆਂ ਰੇਹੜੀਆਂ ਦੇਖੀਆਂ ਹੋਣਗੀਆਂ। ਦੇਖ ਸਕਦੇ ਹੋ ਸਾਰੇ ਸਰਦਾਰ ਮੁੰਡੇ ਨੇ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ।
ਤੁਹਾਡਾ ਨਾਮ ਕੀ ਹੈ?
ਵਿਕਾਸ।
ਹੈਂ?
ਵਿਕਾਸ।
ਵਿਕਾਸ, ਵਿਕਾਸ ਕੁਮਾਰ। ਦਮਾਲਾ ਸਜਾਉਂਦੇ ਹੋ ਤੁਸੀਂ? ਕਿੰਨੇ ਚਿਰ ਤੋਂ ਸਜਾਉਣ ਲੱਗੇ ਹੋ ਦਮਾਲਾ? ਹੈਂ ਜੀ?
ਹਾਂਜੀ।
ਦਮਾਲਾ ਕਿੰਨੇ ਚਿਰ ਤੋਂ ਸਜਾਉਂਦੇ ਹੋ? ਆਪ ਸਜਾਉਂਦੇ ਹੋ?
ਹਾਂਜੀ ਹਾਂਜੀ।
ਆਪ ਆਉਂਦਾ ਤੁਹਾਨੂੰ?
ਹਾਂਜੀ।
ਬੜਾ ਸੋਹਣਾ ਸਜਾਇਆ ਹੋਇਆ। ਕਿੰਨੇ ਚਿਰ ਤੋਂ ਸਜਾਉਂਦੇ ਹੋ?
ਉਹ ਕਾਫੀ ਟਾਈਮ ਹੋ ਗਿਆ।
ਮੋਬਾਇਲ 'ਚ ਬਿਜੀ ਹੋ?
ਹਾਂਜੀ।
ਤੁਸੀਂ ਵੀ ਆਪ ਸਜਾਉਂਦੇ ਹੋ ਦਮਾਲਾ ਜੀ? ਦਮਾਲਾ ਆਪ ਸਜਾਉਂਦੇ ਹੋ? ਕਿੰਨਾ ਟਾਈਮ ਲੱਗਦਾ ਸਜਾਉਣ ਨੂੰ?
ਭਾਜੀ, ਇਹ ਘੱਟੋ ਘੱਟ 20-25 ਮਿੰਟ ਲੱਗ ਜਾਂਦੇ ਜੀ।
ਠੀਕ ਹੈ। ਕੀ ਨਾਮ ਕੀ ਹੈ ਤੁਹਾਡਾ?
ਸੁਖਪ੍ਰੀਤ ਸਿੰਘ ਜੀ।
ਠੀਕ ਹੈ। ਕਿੱਥੇ ਦੇ ਰਹਿਣ ਵਾਲੇ ਤੁਸੀਂ?
ਲੋਕਲ ਹੀ ਅਨੰਦਪੁਰ ਸਾਹਿਬ।
ਠੀਕ। ਤੁਸੀਂ ਕਾਹਦਾ ਕਰਦੇ ਹੋ?
ਇਹ ਲੈਮਨ ਸੋਡੇ ਦਾ ਭਾਜੀ।
ਠੀਕ ਹੈ।
ਹਾਂਜੀ।
ਕਿੰਨੇ ਚਿਰ ਤੋਂ ਕਰ ਰਹੇ ਹੋ?
ਇਹ ਭਾਜੀ ਭਰਾ ਕਰਦੇ, 25-30 ਸਾਲ ਹੋ ਗਏ ਕਰਦੇ।
ਅੱਛਾ, ਉਹ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਭਰਾ 25-30 ਸਾਲ ਤੋਂ ਕਰਦੇ ਨੇ? ਇੰਨੇ ਵੱਡੇ ਨੇ ਤੁਹਾਡੇ ਤੋਂ?
ਡੈਡੀ ਤੋਂ।
ਹੈਂ?
ਡੈਡੀ ਉਹ ਨਹੀਂ ਕਰਦੇ ਆਏ ਨਾ।
ਡੈਡੀ ਕਰਦੇ ਹੋਣੇ, ਮੈਂ ਕਿਹਾ ਭਰਾ ਇੰਨਾ ਵੱਡਾ ਤਾਂ। ਠੀਕ।
ਹੈਗੇ 40 ਕੁ ਸਾਲ ਦੇ, 40।
ਭਰਾ ਤੁਹਾਡਾ? ਕਾਫੀ ਫਰਕ ਆ ਤੁਹਾਡੀ ਉਮਰ 'ਚ, ਹੈਂ?
ਵਿਆਹ ਹੋ ਗਏ ਨਾ, ਨਿਆਣੇ।
ਤੁਸੀਂ ਕੀ ਕਰਦੇ ਹੋ?
ਅਸੀਂ ਤਾਂ ਪੜ੍ਹਾਈ ਸਟੱਡੀ ਕਰਿਆ ਕਰਦੇ 11ਵੀਂ 'ਚ।
ਕਿਹੜੀ ਕਲਾਸ? ਅੱਛਾ। ਭਰਾ 40 ਸਾਲ ਦੇ ਤੁਹਾਡੇ?
ਓਪਨ 'ਚ ਲਿਆ ਕਰਦੇ।
ਤੁਹਾਡੀ ਉਮਰ ਕਿੰਨੀ ਆ?
ਮੇਰੀ ਹਜੇ 20 ਕੁ ਸਾਲ ਦੀ।
20 ਸਾਲ ਵੱਡੇ ਨੇ ਤੁਹਾਡੇ ਤੋਂ।
ਸਭ ਤੋਂ ਛੋਟਾ ਜੀ ਮੈਂ।
ਅੱਛਾ।
ਤਿੰਨ ਹੋਰ ਵੀ ਹੈ।
ਪਿੱਛੋਂ ਕਿੱਥੇ ਤੋਂ ਰਹਿਣ ਵਾਲੇ ਹੋ ਤੁਸੀਂ?
ਲੋਕਲ ਹੀ ਜੀ, ਅਨੰਦਪੁਰ ਸਾਹਿਬ ਤੋਂ।
ਅੱਛਾ, ਵੀ ਇੱਧਰ ਹੀ ਆ। ਤੁਸੀਂ ਪਿੱਛੋਂ ਕਿੱਥੋਂ ਰਹਿਣ ਵਾਲੇ ਹੋ ਜੀ? ਹੈਂ ਜੀ ਵਿਕਾਸ ਕੁਮਾਰ ਜੀ, ਪਿੱਛੋਂ ਕਿੱਥੋਂ ਤੋਂ ਰਹਿਣ ਵਾਲੇ ਹੋ?
ਹਾਂਜੀ। ਪਿੱਛੇ ਤੋਂ ਅਸੀਂ ਹੈ ਵੀ ਦੱਸੋ ਤੁਸੀਂ ਕਿਆ ਕਰ।
ਅਸੀਂ ਦਮਾਲੇ ਵਾਲੇ ਨੌਜਵਾਨਾਂ 'ਤੇ ਬਣਾ ਰਹੇ ਹਾਂ ਵੀ ਨੌਜਵਾਨ ਦਮਾਲੇ ਬਣਾ ਕੇ ਐਂ ਸਜਾਉਂਦੇ ਨੇ, ਵੀ ਵਧੀਆ ਲੱਗਦੇ ਨੇ ਸਾਰੇ।
ਉੱਥੇ ਕਿਆ ਮਤਲਬ ਹੈ, ਉਹ ਤਾਂ ਫਿਰ ਵੀ ਵਧੀਆ ਹੈਗਾ ਜੀ।
ਕਿੱਥੋਂ ਪਿੱਛੋਂ ਤੁਸੀਂ ਕਿੱਥੇ ਹੋ ਪਿੱਛੇ ਤੋਂ?
ਇੱਥੇ ਤੋਂ ਹੀ ਹੈ ਜੀ।
ਇੱਥੇ ਦੇ ਹੀ ਹੋ?
ਹਾਂਜੀ।
ਤੁਸੀਂ ਵੀ ਆਪ ਸਜਾਉਂਦੇ ਹੋ ਦਮਾਲਾ ਵੀਰੇ?
ਕਿੱਦਾਂ ਜੀ?
ਦਮਾਲਾ ਆਪ ਸਜਾਉਂਦੇ ਹੋ ਕਿ ਕਿਸ ਤੋਂ ਸਜਾਉਂਦੇ ਹੋ?
ਹਾਂਜੀ ਹਾਂਜੀ। ਨਹੀਂ ਨਹੀਂ, ਆਪ।
ਆਪ ਹੀ ਸਜਾਉਂਦੇ। ਕੀ ਨਾਮ ਕੀ ਤੁਹਾਡਾ?
ਹਾਂਜੀ। ਅਜੇ।
ਅਜੇ? ਅਜੀਤ ਕਾ ਅਜੇ?
ਅਜੇ ਅਜੇ।
ਅਜੇ ਕੁਮਾਰ ਹੈ। ਠੀਕ ਆ, ਕਿੱਥੇ ਦੇ ਰਹਿਣ ਵਾਲੇ ਹੋ ਪਿੱਛੋਂ?
ਇਹ ਲੋਕਲ ਪਿੱਛੇ ਦਾ ਭਾਜੀ।
ਯੂਪੀ ਦੇ। ਇੱਥੇ ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਬਹੁਤ ਟਾਈਮ ਹੋ ਗਿਆ।
ਵਧੀਆ ਰਿਸਪਾਂਸ ਮਿਲਦਾ?
ਹਾਂਜੀ।
ਕਿੰਨੇ ਵਜੇ ਲਗਾ ਲੈਂਦੇ ਹੋ ਦੁਕਾਨ?
ਇਹ 9 ਕੁ ਵਜੇ।
ਸਵੇਰੇ 9 ਵਜੇ।
ਸ਼ਾਮੀ 9-10 ਵਜੇ ਚੱਲ ਜਾਂਦੀ।
ਬੜੀ ਮਿਹਨਤ ਆ ਯਾਰ ਤੁਹਾਡੀ, ਗਰਮੀ 'ਚ ਵੀ ਆਈ ਹੈ।
ਘੱਟੋ ਘੱਟ 11-12 ਹੀ ਵੱਜ ਜਾਂਦੇ ਕਈ ਵੇਲੇ ਜੀ।
ਅੱਛਾ, ਇਹ ਦਿਨਾਂ 'ਚ ਸੰਗਤ ਜ਼ਿਆਦਾ ਹੁੰਦੀ ਹੈ ਗਰਮੀ 'ਚ ਕਿ ਸਰਦੀ 'ਚ ਜ਼ਿਆਦਾ ਹੁੰਦੀ ਹੈ?
ਹਾਂਜੀ। ਇੱਕ ਮਿੰਟ ਖੜ੍ਹ ਜਾਓ। ਇੱਥੇ ਭਾਜੀ ਐਂ ਲਾ ਲਓ, ਕਈ ਵੇਲੇ ਤਾਂ ਮਤਲਬ ਛੁੱਟੀਆਂ ਹੋ ਗਈਆਂ, ਸ਼ਨੀ ਐਤਵਾਰ ਪੈ ਗਏ ਜੀ।
ਤੁਸੀਂ ਮਤਲਬ ਸ਼ੁਰੂ ਤੁਸੀਂ ਉਹ ਕੀਤਾ ਸੀ ਕਿ ਤੁਹਾਡੀ ਫੈਮਿਲੀ 'ਚ ਕੋਈ ਕਰਦਾ ਸੀ ਪਹਿਲਾਂ?
ਨਹੀਂ ਨਹੀਂ ਨਹੀਂ, ਇੱਥੇ ਭਾਜੀ ਮੈਂ ਕੰਮ ਕਰਦਾ ਉਹਨਾਂ ਕੋਲ ਕਾਫੀ ਟਾਈਮ ਤੋਂ।
ਅੱਛਾ
ਤਾਂ ਉਹ ਜੀ ਅਜੇ ਹੈ ਨਹੀਂ ਇੱਥੇ, ਦੋ ਬੰਦੇ ਹੁੰਦੇ ਜੀ।
ਅੱਛਾ, ਵੀ ਉਹਨਾਂ ਨੇ ਸ਼ੁਰੂ ਕੀਤਾ ਸੀਗਾ।
ਹਾਂਜੀ। ਹਾਂਜੀ, ਉਹਨਾਂ ਨੂੰ ਬਹੁਤ ਟਾਈਮ ਹੋ ਗਿਆ
ਤੁਹਾਨੂੰ ਕਿੰਨਾ ਕੁ ਚਿਰ ਹੋਇਆ?
ਮੈਨੂੰ ਤਾਂ ਭਾਜੀ ਐਂ ਲਾ ਲਓ 5-7 ਸਾਲ ਕੰਮ ਕਰਦੇ ਨੂੰ ਹੋ ਗਏ।
ਠੀਕ ਠੀਕ,
ਤੇ ਉਹਨਾਂ ਨੂੰ ਬਹੁਤ ਟਾਈਮ ਤੋਂ ਹੀ ਹੈ।
ਉਹ ਬਹੁਤ ਟਾਈਮ ਤੋਂ ਕਰਦੇ ਨੇ।
ਇੱਥੇ ਕੁਛ ਨਹੀਂ ਹੁੰਦਾ ਸੀ ਉਸ ਟਾਈਮ।
ਹਾਂ, ਨਹੀਂ ਕੁਛ ਨਹੀਂ ਤਾਂ ਕਿਉਂ ਨਹੀਂ ਹੁੰਦਾ ਸੀ ਵੀਰੇ, ਇਹ ਤਾਂ ਸਾਰਾ ਕੁਝ ਸ਼ੁਰੂ ਤੋਂ ਹੀ ਆ।
ਨਹੀਂ, ਮਤਲਬ ਇਹ ਜਿਸ ਤਰ੍ਹਾਂ ਨਹੀਂ, ਜਿਸ ਤਰ੍ਹਾਂ ਭਾਈ ਹੁਣ ਇਹ ਦੁਕਾਨਾਂ ਦੁਕੂਨਾਂ ਹੈਗੀਆਂ ਉਸ ਤਰ੍ਹਾਂ ਦਾ।
ਹਾਂ, ਵੀ ਦੁਕਾਨਾਂ ਕਹਿ ਸਕਦੇ ਹੋ, ਬਾਕੀ ਤਾਂ ਸਾਰਾ ਕੁਝ ਖਾਲਸੇ ਦੀ ਜਨਮ ਭੂਮੀ ਆ, ਇੱਥੇ ਹੀ ਨਹੀਂ ਕੁਛ ਹੋਊਗਾ ਹੋਰ ਕਿੱਥੇ ਹੋਊਗਾ।
ਹਾਂਜੀ ਹਾਂਜੀ। ਸਹੀ ਹੈ।
ਚਲੋ ਵਧੀਆ ਗੱਲ ਹੈ ਯਾਰ, ਮਿਹਨਤ ਕਰਦੇ ਤੁਸੀਂ
ਹਾਂਜੀ ਹਾਂਜੀ।
ਜੀ। ਤੁਸੀਂ ਵੀ ਆਪ ਦਮਾਲਾ ਸਜਾਉਂਦੇ ਹੋ? ਪੱਕੀ ਗੱਲ ਆ? ਅੱਛਾ, ਕਿੰਨਾ ਟਾਈਮ ਲੱਗਦਾ?
ਬਸ ਵੱਧ ਤੋਂ ਵੱਧ 5 ਮੀਟਰ।
5 ਮਿੰਟ 'ਚ? ਬੜਾ ਸੋਹਣਾ ਸਜਾਇਆ ਹੋਇਆ ਯਾਰ। ਕਿੰਨੇ ਮੀਟਰ ਦਾ ਬੰਨ੍ਹਦੇ ਹੋ?
5 ਮੀਟਰ ਦਾ।
5 ਮੀਟਰ ਦਾ। ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰਮੋਦ ਸਿੰਘ ਹੈ।
ਪ੍ਰਮੋਦ ਸਿੰਘ ਹੈ, ਠੀਕ।
ਹਾਂਜੀ।
ਪਿੱਛੋਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਨੰਦਪੁਰ ਲੋਕਲ।
ਅਨੰਦਪੁਰ ਸਾਹਿਬ ਤੋਂ। ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਇੱਥੇ?
ਮੈਂ ਹੋ ਗਏ 3-4 ਸਾਲ।
3-4 ਸਾਲ। ਉਹ ਤੋਂ ਪਹਿਲਾਂ?
ਜਦੋਂ ਪੜ੍ਹਦਾ ਤਾ।
ਠੀਕ ਹੈ। ਨਹੀਂ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਤੁਹਾਡੇ ਫੈਮਿਲੀ 'ਚ ਪਹਿਲਾਂ ਕੋਈ ਹੋਰ ਕਰਦਾ ਸੀਗਾ, ਤੁਸੀਂ ਉਹ ਸ਼ੁਰੂ ਕੀਤਾ?
ਪਹਿਲਾਂ ਡੈਡੀ ਕਰਦਾ ਹੁੰਦਾ, ਡੈਡੀ ਹੁਣ ਪੂਰਾ ਹੋ ਗਿਆ।
ਇੱਥੇ ਹੀ ਕਰਦੇ, ਪੂਰੇ ਹੋ ਗਏ ਆ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਬਹੁਤ ਵਧੀਆ ਮਿਹਨਤ ਕਰਦੇ ਹੋ ਤੁਸੀਂ। ਅੱਛਾ, ਭਰਾ ਹੈ, ਭਰਾ ਨੇ ਤੁਹਾਡੇ? ਅੱਛਾ, ਤੁਸੀਂ ਵੱਡੇ ਹੋ ਛੋਟੇ?
ਛੋਟੇ ਵੀਰੇ।
ਲੱਗਦੇ ਉਹ ਛੋਟੇ ਆ।
ਨਹੀਂ ਨਹੀਂ।
ਤੁਹਾਡਾ ਕੀ ਨਾਮ ਆ?
ਅਮਨਦੀਪ ਸਿੰਘ।
ਅਮਨ।
ਹਾਂਜੀ।
ਨਹੀਂ ਲੱਗਦੇ ਉਹ ਛੋਟੇ ਨੇ।
ਨਹੀਂ ਨਹੀਂ।
ਉਹ ਵੀ ਤੁਸੀਂ ਦਾੜਾ ਪ੍ਰਕਾਸ਼ ਕੀਤਾ ਉਹਨਾਂ ਨੇ, ਉਹ ਪਤੇਤੇ ਨੇ ਹਨਾ। ਚਲੋ ਵਧੀਆ ਯਾਰ, ਮਿਹਨਤ ਕਰਦੇ ਹੋ।
ਨਾ ਯਾਰ, ਕੋਈ ਨਾ ਗਿਆ ਘਰ 5 6 ਹਜ਼ਾਰ ਘਰ ਪੂਜਾ ਪੂਜਾ ਕਰਕੇ ਕੋਈ ਮੈਂ ਨਾ।
ਤੁਹਾਡੀ ਦੁਕਾਨ ਆ? ਸਤਿ ਸ਼੍ਰੀ ਅਕਾਲ ਜੀ। ਦਮਾਲਾ ਤੁਸੀਂ ਆਪ ਸਜਾਉਂਦੇ ਹੋ?
ਹਾਂਜੀ ਬਾਬਾ ਜੀ।
ਠੀਕ ਹੈ। ਕਿੰਨਾ ਟਾਈਮ ਲਾਉਂਦੇ ਹੋ?
ਇਹ 10 ਕੁ ਮਿੰਟ ਦੇ ਵਿੱਚ ਕਰ ਦਿੰਦੇ ਯਾਰ।
10 ਮਿੰਟ। ਕਿੰਨੇ ਮੀਟਰ ਦਾ?
ਤੇ ਆਪਣਾ 7.5 8 ਮੀਟਰ ਦਾ ਜੀ।
ਅੱਛਾ ਜੀ। ਕਿੰਨੇ ਚਿਰ ਤੋਂ ਸਜਾਉਂਦੇ ਹੋ?
ਹਾਂਜੀ।
ਕਿੰਨੇ ਚਿਰ ਤੋਂ ਸਜਾ ਰਹੇ ਆ?
ਇਹ 4-5 ਸਾਲ ਹੋ ਗਏ ਜੀ ਮੈਨੂੰ।
ਅੱਛਾ ਜੀ। ਉਹ ਤੋਂ ਪਹਿਲਾਂ?
ਉਸ ਤੋਂ ਪਹਿਲਾਂ ਨਹੀਂ ਸੀ ਆਉਂਦੇ ਸੀਗੇ।
ਠੀਕ ਠੀਕ ਹੈ। ਨਾਮ ਕੀ ਹੈ ਤੁਹਾਡਾ?
ਨਾਮ ਮੇਰਾ ਸੰਜੂ ਹੈ ਜੀ।
ਸੰਜੂ।
ਹਾਂਜੀ।
ਪੱਕਾ ਨਾਮ ਵੀ ਸੰਜੂ ਇਹ ਗੱਲਾਂ ਹੈ।
ਪੱਕਾ ਨਾਮ ਜੀ ਸੰਜੂ ਹੈ। ਹਾਂਜੀ।
ਠੀਕ ਹੈ। ਨਹੀਂ ਦਮਾਲਾ ਬੜਾ ਸੋਹਣਾ ਸਜਾਇਆ, ਫਿਰ ਹੁਣ ਸਿੰਘ ਲਗਾਓ।
ਹਾਂਜੀ ਹਾਂਜੀ, ਬਾਅਦ 'ਚੋਂ ਹਜੇ ਲਾਵਾਂਗੇ ਸਿੰਘ ਜੀ।
ਠੀਕ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਪਿੱਛੋਂ, ਕਿੱਥੇ ਦੇ ਰਹਿਣ ਵਾਲੇ?
ਪਿੱਛੋਂ ਯੂਪੀ ਸਾਈਡ ਦਾ ਮੇਰਾ ਵੀਰ।
ਯੂਪੀ ਸਾਈਡ।
ਹਾਂਜੀ, ਸਭ ਕੁਝ ਇੱਥੇ ਹੀ ਹੈ ਜੀ ਆਪਣਾ।
ਪਰਿਵਾਰ ਇੱਥੇ ਹੀ ਆ ਹੁਣ ਸਾਰਾ? ਠੀਕ। ਇਹ ਤੁਸੀਂ ਸ਼ੁਰੂ ਕੀਤਾ ਕਿ ਪਰਿਵਾਰ 'ਚ ਕੋਈ ਹੋਰ ਕਰਦਾ ਸੀ ਪਹਿਲਾਂ?
ਇਹ ਮੇਰੇ ਫੁੱਫੜ, ਉਹਨਾਂ ਦੀ ਦੁਕਾਨ ਹੈ ਜੀ, ਉਹਨਾਂ ਨੇ ਸ਼ੁਰੂ ਕੀਤਾ ਵਾ।
ਉਹਨਾਂ ਨੇ ਕੀਤਾ ਸੀਗਾ। ਤੁਸੀਂ ਕਿੰਨੇ ਕੁ ਚਿਰ ਤੋਂ ਕਰ ਰਹੇ ਹੋ?
ਮੈਨੂੰ ਤਾਂ ਇਹ 2 ਕੁ ਸਾਲ ਹੋਈ ਜੀ।
2 ਸਾਲ ਤੋਂ ਹੈ। ਠੀਕ ਹੈ ਜੀ, ਵਧੀਆ ਗੱਲ ਹੈ ਯਾਰ। ਸਾਰੇ ਮੁੰਡੇ ਇਹ ਕਿਹਨੇ ਸ਼ੁਰੂ ਕਿਹਨੇ ਕੀਤੇ ਸੀ ਦਮਾਲੇ ਬੰਨਣੇ ਵੈਸੇ? ਜਿਵੇਂ ਹੁਣ ਸਾਰੇ ਹੀ ਹੁਣ ਤਾਂ ਸਜਾਉਂਦੇ ਨੇ,
ਕਿੱਦਾਂ ਮਤਲਬ ਭਾਜੀ?
ਜਿਵੇਂ ਹੁਣ ਸਾਰੇ ਜਿੰਨੇ ਉੱਥੋਂ ਰੇਹੜੀ ਸ਼ੁਰੂ ਹੁੰਦੀ ਆ ਨਾ, ਸਾਰੇ ਮੁੰਡੇ ਵਧੀਆ ਮਿਹਨਤ ਕਰਦੇ ਨੇ ਨੌਜਵਾਨ ਹਨਾ, ਵੀ ਦਮਾਲੇ ਸਜਾਏ ਹੋਏ ਨੇ ਸਾਰਿਆਂ ਨੇ।
ਹਾਂਜੀ ਭਾਜੀ। ਹਾਂਜੀ
ਆਮ ਤੌਰ 'ਤੇ ਨਹੀਂ ਇਹ ਚੀਜ਼ ਦੇਖਣ ਨੂੰ ਮਿਲਦੀ ਵੀ ਸਾਰੇ ਇੱਦਾਂ ਦਮਾਲੇ ਸਿਰ ਢੱਕ ਕੇ ਕੰਮ ਕਰ ਰਹੇ ਹੋਣ।
ਹਾਂਜੀ ਹਾਂਜੀ ਭਾਜੀ।
ਵੀ ਕਿਹਨਾਂ ਨੇ ਸ਼ੁਰੂਆਤ ਕਿਹਨੇ ਕੀਤੀ ਸੀ ਦਮਾਲਾ ਸਜਾਉਣ ਦੀ?
ਭਾਜੀ, ਇਸ ਤੋਂ ਪਹਿਲਾਂ ਕਾਫੀ ਟਾਈਮ ਤੋਂ ਲੱਗਦੀ ਆ ਰਹੀਆਂ ਮੇਰਾ ਵੀਰ, ਕਾਫੀ ਟਾਈਮ ਤੋਂ
ਅੱਛਾ, ਨਹੀਂ ਰੇਹੜੀ, ਮੇਰੀ ਤੁਸੀਂ ਗੱਲ ਨਹੀਂ ਸਮਝੇ
ਇਹ ਕਹਿ ਰਹੇ ਦਮਾਲੇ ਬੰਦ ਨੇ।
ਦੁਮਾਲੇ ਦਾ।
ਵੀ ਸਿਰ ਢੱਕਣਾ ਕਿਹਨੇ ਸ਼ੁਰੂ ਕੀਤਾ ਸੀਗਾ? ਰੇਹੜੀਆਂ ਤਾਂ ਵੈਸੇ ਵੀ ਹੋਰ ਥਾਂ 'ਤੇ ਵੀ ਲੱਗਦੀਆਂ ਨੇ, ਉਹਨਾਂ 'ਤੇ ਧਿਆਨ ਨਹੀਂ ਜਾਂਦਾ ਅਗਲੇ ਦਾ।
ਹਾਂਜੀ ਭਾਜੀ, ਠੀਕ ਹੈ ਜੀ।
ਇੱਥੇ ਧਿਆਨ ਖਿੱਚ ਹੁੰਦਾ ਨਾ ਕਿਉਂਕਿ ਸਿਰ ਢੱਕੇ ਹੋਏ ਨੇ ਸਾਰਿਆਂ ਦੇ ਸਰਦਾਰ ਨੇ।
ਇਹ ਗੁਰਦੁਆਰੇ ਕਰਕੇ ਸਿਰ ਢੱਕਵੇ ਜੀ, ਕਈ ਵੇਲੇ ਨਾ ਯਾਤਰੂ ਕਹਿਣ ਲੱਗ ਪੈਂਦੇ ਤੁਸੀਂ ਨੰਗੇ ਸਿਰ ਖੜੇ ਜੀ, ਉਹਦੇ ਕਰਕੇ ਨਾ ਦਮਾਲੇ ਸਜਾਏ ਹੋਏ ਆ ਜੀ।
ਅੱਛਾ ਅੱਛਾ, ਤਾਂ ਢੱਕ, ਠੀਕ ਹੈ। ਉਹ ਫਿਰ ਸ਼ੌਂਕ ਪੈਦਾ ਹੋ ਗਿਆ ਹੈਂ।
ਹਾਂਜੀ, ਫਿਰ ਉਸ ਹਿਸਾਬ ਨਾਲ ਫਿਰ।
ਠੀਕ। ਰੋਜ਼ ਅਲੱਗ ਅਲੱਗ ਸਜਾਉਂਦੇ ਹੋ ਫਿਰ ਕਿ ਇੱਕੋ ਹੀ ਬੰਨ੍ਹਦੇ ਹੋ ਜ਼ਿਆਦਾ?
ਨਹੀਂ ਨਹੀਂ, ਅਲੱਗ ਅਲੱਗ ਜੀ।
ਵੈਸੇ ਤੇ ਛੁੱਟੀ ਛਾਟੀ ਵੀ ਕਰਦੇ ਹੋ?
ਛੁੱਟੀ ਕਰ ਲਈ ਜੀ।
ਕਿਹੜੇ ਦਿਨ ਕ ਪੱਕੀ ਨਹੀਂ ਕੋਈ, ਜਾਂ ਦਿਲ ਕੀਤਾ ਹੈ ਫਿਰ ਇੱਥੇ ਦੁਕਾਨ 'ਤੇ?
ਨਾ, ਪੱਕੀ ਛੁੱਟੀ ਨਹੀਂ, ਜਦ ਦਿਲ ਕੀਤਾ। ਦੁਕਾਨ ਤੇ ਆਉਂਦੇ ਹੀ ਬੰਦੇ ਜੀ।
ਅੱਛਾ, ਵੀ ਕੋਈ ਹੋਰ ਮਤਲਬ ਬੰਦ ਨਹੀਂ ਕਰਦੇ।
ਬੰਦ ਨਹੀਂ ਕਰਦੇ।
ਠੀਕ ਹੈ। ਫਿਰ ਉੱਦਣ ਇਹ ਤਾਂ ਦਮਾਲਾ ਨਹੀਂ ਸਜਾਉਂਦੇ ਜਿੱਦਣ ਛੁੱਟੀ ਕਰਦੇ?
ਨਹੀਂ ਨਹੀਂ ਭਾਜੀ, ਇਹ ਤਾਂ ਪੱਕਾ ਹੀ, ਜਦ ਮਰਜ਼ੀ ਆ ਜਾਓ।
ਪੱਕਾ ਹੀ ਹੈ। ਠੀਕ ਹੈ, ਚਲੋ ਵਧੀਆ ਗੱਲ ਆ। ਕੇਸ ਰੱਖ ਲਏ ਕਿ ਨਹੀਂ?
ਹਾਂਜੀ, ਕੇਸ ਰੱਖ ਲਏ, ਕੇਸ ਛੋਟੇ ਆ ਬਾਬਾ ਜੀ।
ਛੋਟੇ ਨੇ ਅਜੇ ਹੈ ਨਾ। ਠੀਕ, ਚਲੋ ਵੱਡੇ ਹੋ ਜਾਣਗੇ। ਚਲੋ ਵਧੀਆ ਗੱਲ ਹੈ, ਬੈਸਟ ਆਫ ਲੱਕ। ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀ ਆਪ ਸਜਾਉਂਦੇ ਹੋ ਦਮਾਲਾ?
ਹਾਂਜੀ।
ਕੀ ਨਾਮ ਆ ਤੁਹਾਡਾ?
ਪ੍ਰੇਮ।
ਹੈਂ?
ਪ੍ਰੇਮ ਪ੍ਰੇਮ।
ਪ੍ਰੇਮ? ਪ੍ਰੇਮ ਪ੍ਰੇਮ ਜਿਹੜਾ ਫਿਲਮ 'ਚ ਕਹਿੰਦਾ ਹੁੰਦਾ ਪ੍ਰੇਮ ਚੋਪੜਾ ਹੈ, ਉਹ ਵਾਲਾ ਪ੍ਰੇਮ ਤਾਂ ਨਹੀਂ?
ਹਾਂਜੀ।
ਠੀਕ ਹੈ, ਠੀਕ ਹੈ, ਚੱਲ ਵਧੀਆ ਯਾਰ, ਮਿਹਨਤ ਕਰਦੇ ਹੋ। ਕਾਹਦਾ ਕਾਹਦਾ ਕੰਮ ਕਰਦੇ ਹੋ?
ਇਹ ਲੈਮਨ ਸੋਡਾ ਜੂਸ ਹੈ ਜੀ।
ਠੀਕ ਹੈ, ਠੀਕ ਹੈ। ਪਿੱਛੋਂ ਕਿੱਥੇ ਦੇ ਰਹਿਣ ਵਾਲੇ ਹੋ?
ਪਿੱਛੇ ਲੋਕਲ ਹੀ ਹੈ।
ਹਾਂਜੀ, ਲੋਕਲ ਹੈ, ਅਨੰਦਪੁਰ ਸਾਹਿਬ ਤੋਂ ਹੈ। PV 16।
ਹਾਂਜੀ।
ਠੀਕ ਹੈ। ਕਿੰਨੇ ਚਿਰ ਤੋਂ ਕਰ ਰਹੇ ਹੋ ਕੰਮ?
ਇਹ ਤਾਂ ਹੋ ਗਏ 8-10 ਸਾਲ ਹੋ ਗਏ।
8-10 ਸਾਲ ਤੋਂ। ਠੀਕ। ਕਿੰਨੀ ਉਮਰ ਹੈ ਤੁਹਾਡੀ?
ਮੇਰੀ ਉਮਰ ਪਹਿਲਾਂ ਡੈਡੀ ਕਰਦੇ ਸੀ।
ਆ ਫਿਰ ਤਾਂ ਹੀ ਕਿਹਾ ਮੈਂ, ਉਮਰ ਤਾਂ ਲੱਗਦੀ ਨਹੀਂ ਇੰਨੀ। ਡੈਡੀ ਕੀ ਕਰਦੇ ਨੇ ਹੁਣ?
ਘਰੇ ਆ ਹੁਣ, ਕੁਛ ਨਹੀਂ ਕਰਦੇ।
ਹੈਂ?
ਕਦੀ।
ਕੁਛ ਨਹੀਂ ਕਰਦੇ? ਕੀ ਗੱਲ, ਸੰਗ ਲੱਗਦੀ ਹੈ ਕੈਮਰੇ ਤੋਂ?
ਨਹੀਂ ਨਹੀਂ ਜੀ।
ਅੱਛਾ, ਚਲੋ, ਵਧੀਆ ਗੱਲ ਆ। ਇਹ ਸ਼ੁਰੂ ਕਿਹਨੇ ਕੀਤਾ ਦਮਾਲੇ ਬੰਨਣੇ ਬਈ? ਸ਼ੁਰੂ ਕਿਹਨੇ ਕੀਤਾ ਸੀ ਦਮਾਲੇ ਬੰਨਣੇ? ਕਿਉਂਕਿ ਰੇਹੜੀਆਂ ਤਾਂ ਹੋਰ ਵੀ ਲਾਉਂਦੇ ਨੇ ਨਾ, ਦਮਾਲੇ ਨਹੀਂ ਬੰਨ੍ਹਦੇ ਹੈਗੇ ਹੋਰ ਕਿਤੇ।
ਅੱਛਾ।
ਇਹ ਗੁਰਦੁਆਰੇ ਕਰਕੇ ਹੈ।
ਮਤਲਬ ਕਿਹਨੇ ਸ਼ੁਰੂ ਕੀਤਾ ਸੀਗਾ?
ਨਹੀਂ, ਸ਼ੁਰੂ ਕਿਸੇ।
ਮੈਂ ਉਹਨਾਂ ਨੂੰ ਵੀ ਪੁੱਛਿਆ ਸੀ, ਮੈਂ ਸ਼ਾਇਦ ਉਹਨਾਂ ਨੂੰ ਨਾ ਪਤਾ ਹੋਵੇ ਸਵਾਲ।
ਅੱਛਾ।
ਕਿ ਗੁਰੂ ਘਰ ਕਰਕੇ ਹੀ ਬੰਨ੍ਹਦੇ ਆ?
ਗੁਰੂ ਘਰ ਕਰਕੇ।
ਠੀਕ, ਵੀ ਸੰਗਤ ਨੂੰ ਵਧੀਆ ਲੱਗੇ।
ਹਾਂਜੀ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਆ?
ਰਾਹੁਲ ਕੁਮਾਰ।
ਰਾਹੁਲ ਕੁਮਾਰ। ਤੁਸੀਂ ਨਹੀਂ ਦਮਾਲਾ ਬੰਨ੍ਹਦੇ?
ਬੰਨ੍ਹਦੇ ਆ ਕਦੀ ਕਦੀ।
ਕਦੀ ਕਦੀ ਬੰਨ੍ਹਦੇ ਆ। ਬੰਨਿਆ ਕਰੋ ਯਾਰ।
ਬੰਨ੍ਹਦੇ ਹੈ ਜੀ, ਕਦੀ ਕਦੀ ਬੰਨ ਲੈਂਦੇ ਗਰਮੀ।
ਅੱਛਾ ਅੱਛਾ, ਬਾਕੀ ਤਾਂ ਸਾਰੇ ਬੰਨ੍ਹਦੇ ਨੇ ਹਨਾ?
ਹਾਂਜੀ।
ਆਪੇ ਬੰਨ੍ਹਦੇ ਨੇ ਸਾਰੇ?
ਹਾਂਜੀ, ਆਪ ਬੰਨ੍ਹਦੇ।
ਠੀਕ ਹੈ। ਕਿਤੋਂ ਸਿੱਖਿਆ, ਕਿਤੋਂ ਆ?
ਇੱਥੇ ਰਹਿ ਰਿਹਾ ਬਚਪਨ ਤੋਂ ਸਿੱਖਿਆ।
ਅੱਛਾ, ਵੈਸੇ ਕਿੱਥੋਂ ਪਿੱਛੋਂ?
ਪਟਨਾ ਸਾਹਿਬ, ਬਿਹਾਰ ਤੋਂ।
ਬਿਹਾਰ ਤੋਂ। ਇੱਥੇ ਕਿੰਨਾ ਚਿਰ ਹੋ ਗਿਆ? ਇੱਥੇ ਹੀ ਜਨਮ, ਇੱਥੇ ਹੀ ਹੋਣਾ?
ਜਨਮ ਇੱਥੋਂ ਨਹੀਂ ਹੋਇਆ, ਇੱਥੇ ਪੜ੍ਹੇ।
ਉੱਥੇ ਦੇ ਬਿਹਾਰ ਦਾ ਹੀ ਹੈ ਜਨਮ?
ਹਾਂਜੀ।
ਇੱਥੇ ਕਦੋਂ ਆਏ ਫਿਰ?
ਇੱਥੇ ਹੋਇਆ 10-12 ਸਾਲ ਹੋਇਆ।
ਠੀਕ ਹੈ। ਪੜ੍ਹਾਈ ਤਾਂ ਇੱਥੇ ਕੀਤੀ ਹੈ। Punjabi ਤਾਂ ਬੋਲ ਲੈਂਦੇ ਹੋ ਚੰਗੀ ਤਰ੍ਹਾਂ?
Punjabi ਚੰਗੀ ਤਰ੍ਹਾਂ ਨਹੀਂ ਆਉਂਦੀ।
ਚੰਗੀ ਤਰ੍ਹਾਂ ਨਹੀਂ ਆਉਂਦੀ? 10-12 ਸਾਲ 'ਚ ਸਿੱਖੀ ਨਹੀਂ ਅਜੇ?
ਇੱਥੇ ਨਹੀਂ ਰਹਿੰਦਾ ਜੀ, ਅਸੀਂ ਲੁਧਿਆਣੇ ਸਾਈਡ रहते थे पहले।
ਅੱਛਾ, ਹੁਣੇ ਆਏ ਹੋ ਇੱਥੇ?
ਬਾਅਦ 'ਚ। ਹਾਂਜੀ।
ਕਿੰਨੇ ਕੁ ਟਾਈਮ ਤੋਂ
5 ਸਾਲ,
ਹੈ ਜੀ?
3-4 ਸਾਲ ਹੋਇਆ ਜੀ।
3-4 ਸਾਲ ਤੋਂ। ਚਲੋ ਵਧੀਆ ਲੱਗਿਆ ਯਾਰ ਦੇਖ ਕੇ, ਮਿਹਨਤ ਕਰਦੇ ਹੋ ਸਾਰੇ। ਬੇਸ਼ੱਕ ਪ੍ਰਵਾਸੀ ਹੋ ਪਰ ਦਮਾਲੇ ਬੰਨ੍ਹਦੇ ਹੋ, ਸਿਰ ਢੱਕ ਕੇ ਰੱਖਦੇ ਹੋ, ਸੰਗਤ ਨੂੰ ਵੀ ਵਧੀਆ ਲੱਗਦਾ। ਤੁਸੀਂ ਵੀ ਨਹੀਂ ਬੰਨ੍ਹਦੇ?
ਹਾਂਜੀ।
ਤੁਸੀਂ ਦੋਨਾਂ ਨੇ ਨਹੀਂ ਬੰਨਿਆ ਹੋਇਆ ਦਮਾਲਾ?
ਇਹ ਰੁਮਾਲ ਸਿਰ ਢੱਕਿਆ ਵਾ ਇਹ।
ਬੰਨ੍ਹਦੇ ਹੁੰਦੇ ਦਮਾਲਾ ਤੁਸੀਂ ਵੀ?
ਇਹ ਹੱਲੇ ਨਹੀਂ, ਹੋਲੇ ਮਹੱਲੇ 'ਚ ਬੰਨ੍ਹਦੇ ਹੁੰਦੇ ਆ।
ਹੋਲੇ ਮਹੱਲੇ 'ਚ ਬੰਨ੍ਹਦੇ। ਕਿੰਨੇ ਚਿਰ ਤੋਂ ਲਾ ਰਹੇ ਹੋ ਤੁਸੀਂ ਇੱਥੇ?
ਇੱਥੇ ਤਾਂ ਭਾਜੀ ਮੈਨੂੰ ਹੋ ਗਏ 4 ਸਾਲ।
4 ਸਾਲ।
ਇੱਥੇ ਵੱਡਾ ਭਾਈ ਲਾਂਦਾ ਰਿਹਾ ਔਰ ਸਭ ਤੋਂ ਪਹਿਲਾਂ ਸਾਡੀ ਦੁਕਾਨ ਆ।
ਕੀ ਨਾਂ ਤੋਂ ਆ, ਕੀ ਨਾਂ ਤੋਂ ਆ ਸਟਾਲ ਤੁਹਾਡੀ?
ਹਾਂਜੀ, ਸਟਾਲ ਸਾਡੇ ਮੱਖਣ ਵਾਲੇ ਕੁਲਚੇ ਛੋਲੇ ਆ।
ਲੈ ਦੇਖ ਕੇ ਦੱਸਦਾ ਯਾਰ, ਤੈਨੂੰ ਪਤਾ ਨਹੀਂ ਹੈ? ਹੈ ਸਪੈਸ਼ਲ ਮੱਖਣ ਵਾਲੇ ਛੋਲੇ ਕੁਲਚੇ ਹੈ।
ਸਪੈਸ਼ਲ ਮੱਖਣ ਵਾਲੇ ਕੁਲਚੇ ਛੋਲੇ। ਹਾਂਜੀ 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 ਹਾਂਜੀ
ਠੀਕ ਹੈ, ਬਰਗਰ ਵੀ ਨਾਲ ਹੈ? ਬਰਗਰ ਵੀ ਹੈ। BS fast food ਹੈ।
ਹਾਂਜੀ।
ਠੀਕ। ਕੀ ਨਾਮ ਕੀ ਹੈ ਤੁਹਾਡਾ?
ਦਿਲ ਖੁਸ਼।
ਦਿਲ ਖੁਸ਼। ਵਾਹ ਜੀ ਵਾਹ, ਦਿਲ ਖੁਸ਼ ਕਰਤਾ ਫਿਰ ਤਾਂ ਤੁਸੀਂ। ਅੱਗੇ ਵੀ ਆ, ਅੱਗੇ ਪਿੱਛੇ ਕੁਛ?
ਹਾਂਜੀ, ਨਹੀਂ ਜੀ।
ਕੱਲਾ ਦਿਲ ਖੁਸ਼ ਹੈ?
ਹਾਂਜੀ, ਦਿਲ ਖੁਸ਼ ਅੱਗੇ ਪਿੱਛੇ ਪਾਸਮਾਨ ਹੈ ਜੀ।
ਠੀਕ ਹੈ। ਪਾਸਵਾਨ ਅੱਗੇ ਕਾ ਪਿੱਛੇ?
ਪਿੱਛੇ।
ਪਿੱਛੇ ਪਾਸਵਾਨ, ਦਿਲ ਖੁਸ਼ ਪਾਸਵਾਨ।
ਹਾਂਜੀ।
ਬਹੁਤ ਸੋਹਣਾ ਨਾਮ ਹੈ ਯਾਰ। ਖੁਸ਼ ਰਹਿੰਦੇ ਹੋ ਫਿਰ ਕਿ ਨਹੀਂ?
ਨਹੀਂ।
ਨਹੀਂ ਰਹਿੰਦੇ? ਨਹੀਂ ਹੈ ਨਾ ਤੇਰਾ ਦਿਲ ਖੁਸ਼ ਆ ਹੈ, ਖੁਸ਼ ਨਹੀਂ ਰਹਿੰਦੇ?
ਨਹੀਂ।
ਨਹੀਂ ਯਾਰ, ਖੁਸ਼ ਰਿਹਾ ਕਰ, ਇੰਨਾ ਵਧੀਆ ਤੇਰੇ ਕਿਹਨੇ ਨਾਮ ਰੱਖਿਆ ਸੀਗਾ?
ਇਹ ਭੈਣ ਨੇ।
ਫਿਰ ਭੈਣ ਗੁੱਸੇ ਨਹੀਂ ਹੁੰਦੀ ਵੀ ਮੈਂ ਤੇਰੇ ਇੰਨਾ ਵਧੀਆ ਨਾਮ ਰੱਖਿਆ, ਤੂੰ ਖੁਸ਼ ਨਹੀਂ ਰਹਿੰਦਾ?
ਹਾਂਜੀ
ਅੱਛਾ। ਕਿਹੜੀ ਸਟੇਟ ਤੋਂ ਤੂੰ?
ਹਾਂਜੀ।
ਪਿੱਛੇ ਤੋਂ ਕਿੱਥੇ ਹੋ ਤੁਸੀਂ ਨੂੰ?
ਅਸੀਂ ਭਾਈ ਪਟਨਾ ਸਾਹਿਬ ਤੋਂ।
ਪਟਨਾ ਸਾਹਿਬ।
ਹਾਂਜੀ, ਬਿਹਾਰ ਤੋਂ।
ਖਾਸ ਪਟਨਾ ਸਾਹਿਬ ਤੋਂ?
ਹਾਂਜੀ, ਜਨਮ ਉਰੇ ਹੋਇਆ ਮੇਰਾ।
ਠੀਕ। ਜਨਮ ਇੱਥੇ ਦਾ।
ਹਾਂਜੀ।
ਉੱਥੇ ਕੌਣ ਰਹਿੰਦਾ ਫਿਰ ਹੁਣ?
ਉੱਥੇ ਘਰ ਹੈ ਮੇਰਾ ਆਪਣਾ।
ਅੱਛਾ, ਜ਼ਮੀਨ ਜਮੂਨ ਵੀ ਹੈ?
ਹਾਂਜੀ।
ਕਿਉਂਕਿ ਮੈਂ ਸੁਣਿਆ ਵੀ ਬਿਹਾਰ 'ਚ ਜਿਹੜੇ ਲੋਕ ਨੇ ਉਹਨਾਂ ਦੀ ਜ਼ਮੀਨ ਕਾਫੀ ਆ ਉੱਧਰ। ਕਿੰਨੇ ਕਿੱਲੇ ਨੇ ਤੁਹਾਡੇ?
ਉੱਧਰ ਬਥੇਰੇ। ਮੇਰੇ ਭਾਈ ਚਾਰ।
4 ਕਿੱਲੇ। ਉਹ
ਚਾਰ ਤੋਂ ਵੱਧ ਨੇ ਭਾਈ, ਅੱਧੇ ਦਾ ਕਬਜ਼ਾ ਕਰਕੇ ਬਹਿ ਗਏ ਆ।
ਕੌਣ?
ਆਹ ਹੈ ਕੋਈ ਚਾਚੇ ਹੋਣੀ ਆ।
ਚਾਚੇ ਦਾ ਹੀ ਕਰਦੇ ਹੁੰਦੇ ਨੇ ਹਨਾ।
ਫਿਰ ਉਹ ਕੀਤਾ ਨਹੀਂ ਕੇਸ ਕੂਸ ਉਹਨਾਂ ਤੇ?
ਕਿਆ ਕਰਨੇ, ਉਹਨੇ ਕੁਛ ਵੀ ਨਹੀਂ ਕੀਤਾ ਹਲੇ। ਇੱਕ ਮੈਂ, ਇੱਕ ਮੰਮੀ ਹੈ, ਦੋ ਭੈਣ ਹੈ ਬਸ।
ਅੱਛਾ, ਪਰਿਵਾਰ 'ਚ ਨਹੀਂ ਕੋਈ ਹੈਗਾ। ਡੈਡੀ?
ਡੈਡੀ ਹੈ ਨਹੀਂ।
ਕਿੰਨਾ ਟਾਈਮ ਹੋ ਗਿਆ ਪੂਰੇ ਹੋਏ ਨੂੰ?
ਉਹ ਹੋ ਗਏ 3 ਸਾਲ।
3 ਸਾਲ ਹੋ ਗਏ। ਕੀ ਹੋ ਗਿਆ ਸੀ ਉਹਨਾਂ ਨੂੰ?
ਉਹ ਪਤਾ ਨਹੀਂ ਭਾਈ, ਉਹ ਖਾਂਦੇ ਪੀਂਦੇ ਕਾਫੀ ਤੇ ਤਾਂ ਕਰਕੇ ਛੱਡ ਕੇ ਆਏ ਆ ਅਸੀਂ ਉਰੇ।
ਨਸ਼ਾ ਨੁਸ਼ਾ ਕਰਦੇ ਸੀ?
ਹਾਂਜੀ।
ਨਸ਼ਾ ਨੁਸ਼ਾ ਕਰਦੇ ਸੀ?
ਹਾਂਜੀ, ਛੱਡ ਕੇ ਆਏ ਅਸੀਂ ਉਹਨਾਂ ਨੂੰ ਉਰੇ।
ਅੱਛਾ, ਉੱਥੇ ਬਿਹਾਰ 'ਚ ਡੈਥ ਹੋ ਗਈ।
ਹਾਂਜੀ।
ਅੱਛਾ, ਹੁਣ ਫਿਰ ਜ਼ਮੀਨ ਜਮੂਨ ਕੌਣ ਦੇਖਦਾ ਤੁਹਾਡੀ, ਜਿਹੜੇ 4 ਕਿੱਲੇ ਰਹਿ ਗਏ?
ਉੱਥੇ ਹੈਗੇ ਭੂਆ।
ਭੂਆ ਹੈ।
ਭੂਆ ਹੈ।
ਉਹ ਚਾਚੇ ਉਹਨਾਂ ਨਾਲ ਤਾਂ ਨਹੀਂ ਰਲੀ ਹੋਈ?
ਨਹੀਂ।
ਠੀਕ। ਪਰ ਮਾਰਿਆ ਨਹੀਂ ਦਬਕਾ ਦੁਬਕਾ ਉਹਨਾਂ ਨੂੰ? ਬਾਡੀ ਬੂਡੀ ਤਾਂ ਵਧੀਆ ਬਣਾਈ ਹੋਈ ਆ ਤੁਸੀਂ।
ਭਾਈ ਮੇਰੀ ਉਮਰ ਭਾਈ ਕਿੱਥੇ ਦੇ, ਛੋਟੇ ਤੋਂ ਇੱਥੇ ਹੀ ਆ ਮੈਂ, ਜਨਮ ਹੀ ਉਰੇ ਹੋਇਆ ਮੇਰਾ।
ਅੱਛਾ, ਉਮਰ ਘੱਟ ਹੈ। ਮੰਮੀ ਵੀ ਰੋਕਦੀ ਹੋਣੀ ਆ ਵੀ ਕੱਲਾ ਕੱਲਾ ਹੈਗਾ ਤੂੰ ਹਨਾ।
ਹਾਂਜੀ, ਤਾਂ ਕਰਕੇ ਇੱਧਰ ਲੈ ਕੇ ਆਈ ਆ।
ਕਿੰਨੇ ਕਿੱਲੇ ਦੱਬ ਲਏ ਉਹਨਾਂ ਨੇ ਤੁਹਾਡੇ?
ਹਾਂਜੀ, ਦੱਬ ਲਏ ਹੋਣੇ 2-3 ਕਿੱਲੇ ਦੱਬੇ ਵੇ ਆ, ਦੱਬੇ ਵੇ ਅੱਧੇ ਤੇ ਖੇਤੀਆਂ ਦੱਬੇ ਵੇ ਆ, ਖੇਤੀਆਂ ਪਰ ਕਬਜ਼ਾ ਕਰਕੇ ਬੈਠੇ ਵੇ।
ਅੱਛਾ, ਗਲਤ ਗੱਲ ਆ ਨਾ। ਰਹਿ ਤਾਂ ਇੱਥੇ ਹੀ ਜਾਣਾ ਜ਼ਮੀਨ ਜਮੂਨ ਤਾਂ। ਚਲੋ ਠੀਕ। ਹੋਰ ਜੈਕਾਰਾ ਲਾ ਦਿਓ ਫਿਰ ਇੱਕ ਵਾਰ।
ਹਾਂਜੀ।
ਜੈਕਾਰਾ ਲਾ ਦਿਓ ਫਿਰ ਜਾਂਦੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਲਾ ਦਿਓ। ਫਤਿਹ। ਸੋ ਸੰਗਤ ਜੀ, ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਵੀਡੀਓ ਦੇਖ ਰਹੇ ਸੀ। ਕੀ ਕਹਿਣਾ ਤੁਹਾਡਾ ਇਸ ਬਾਰੇ ਕਮੈਂਟ ਕਰਨਾ। ਧੰਨਵਾਦ ਜੀ।